ਸਤਿ ਸ਼੍ਰੀ ਅਕਾਲ ਜੀ। ਆਪਣੇ ਬਾਈ ਰਾਜਵੀਰ ਕੋਲ ਟ੍ਰੇਨਿੰਗ ਤੇ ਹਿਮਾਚਲ ਪ੍ਰਦੇਸ਼ ਤੋਂ ਬਾਈ ਹੋਰੀ ਆਏ ਨੇ ਹਨਾ, ਤੇ ਬਰੀਡਰ ਨਾਲ ਇਹਨਾਂ ਦੇ ਫੋਟੋ ਕਰਵਾ ਰਹੇ ਨੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਨਾ ਕਿਹੜੀ ਜਗ੍ਹਾ ਤੋਂ ਆਏ ਨੇ ਹਿਮਾਚਲ ਤੋਂ ਤੇ ਟ੍ਰੇਨਿੰਗ ਲੈਣ ਆਏ ਨੇ ਬੱਕਰੀਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਆਪਾਂ ਹਿਮਾਚਲ ਤੋਂ?
ਡਿਸਟ੍ਰਿਕਟ ਕਾਂਗੜਾ, ਤਹਿਸੀਲ ਇੰਦੋਰਾ, ਹਿਮਾਚਲ ਪ੍ਰਦੇਸ਼।
ਹਾਂਜੀ, ਠੀਕ ਹੈ ਜੀ। ਟ੍ਰੇਨਿੰਗ ਦਾ ਕਿੱਥੋਂ ਪਤਾ ਲੱਗਿਆ ਤੁਹਾਨੂੰ?
ਯੂਟਿਊਬ ਤੋਂ ਹੀ ਪਤਾ ਕੀਤਾ।
YouTube ਤੋਂ।
ਹਾਂਜੀ।
ਠੀਕ ਹੈ ਜੀ। ਤੇ ਟੋਟਲ ਕਿੰਨੇ ਬੰਦੇ ਆਏ ਹੋ ਤੁਸੀਂ?
ਪੰਜ ਬੰਦੇ ਹੈ।
ਪੰਜੇ ਟ੍ਰੇਨਿੰਗ ਲੈਣ ਆਏ ਹੋ।
ਹਾਂਜੀ।
ਪਹਿਲਾਂ ਕਰ ਰਹੇ ਹੋ ਗੋਟ ਫਾਰਮਿੰਗ?
ਹਾਂਜੀ ਹਾਂਜੀ।
ਠੀਕ ਹੈ ਜੀ। ਉੱਥੇ ਕਿਹੜੀ ਨਸਲ ਰੱਖ ਰਹੇ ਹੋ ਤੁਸੀਂ ਆਪਣੇ ਹਿਮਾਚਲ?
ਬੀਟਲ ਜੀ।
ਬੀਟਲ ਦੇ।
ਹਾਂਜੀ ਹਾਂਜੀ।
ਕੀ ਪੋਜੀਸ਼ਨ ਹੈਗੀ ਹੈ ਜੀ ਬੀਟਲ ਦੀ, ਮਾਰਕੀਟ ਕਿੱਦਾਂ ਦੀ?
ਵਧੀਆ ਜੀ, ਬੀਟਲ ਦੀ ਵਧੀਆ।
ਵਧੀਆ।
ਦੁੱਧ ਵਾਸਤੇ ਵੀ ਠੀਕ ਹੈ ਅਤੇ ਉੱਦਾਂ ਵੀ ਠੀਕ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਟ੍ਰੇਨਿੰਗ 'ਚ ਆ ਕੇ ਇੱਥੇ ਕਿਵੇਂ ਲੱਗਿਆ ਜਾਣਕਾਰੀ?
ਬਹੁਤ ਅੱਛਾ ਜੀ, ਬਹੁਤ ਵਧੀਆ, ਖਾਣਾ ਪੀਣਾ ਵੀ ਵਧੀਆ ਅਤੇ ਨਾਲ ਅੱਛੀ ਉਹਨਾਂ ਪਰਵਰਿਸ਼ ਕੀਤੀ, ਸਭ ਕੁਛ ਅੱਛਾ, ਖਾਣਾ ਪੀਣਾ ਸਭ ਕੁਛ ਠੀਕ ਹੈ, ਵਧੀਆ ਜੀ, ਵਧੀਆ।
ਹਾਂਜੀ, ਠੀਕ, ਵਧੀਆ ਸਿੱਖਣ ਨੂੰ ਮਿਲਿਆ ਹੈ ਨਾ। ਠੀਕ ਹੈ ਜੀ। ਤੇ ਇਹ ਸਾਰੇ ਬਾਈ।
ਅਤੇ ਨਸਲ ਦਾ ਵੀ ਪਤਾ ਚੱਲ ਗਿਆ, ਵਧੀਆ ਨਸਲ ਸੀ ਜੀ ਬੀਟਲ।
ਹਾਂਜੀ ਹਾਂਜੀ। ਤੁਹਾਡੇ ਉੱਥੇ ਕਿਹੜਾ ਕਲਰ ਜ਼ਿਆਦਾ ਪਸੰਦ ਕੀਤਾ ਜਾਂਦਾ? Bit black.
black, ਸ਼ੇਰਾ ਕਲਰ।
ਠੀਕ ਹੈ ਜੀ।
ਹਾਂਜੀ।
ਇਹ ਦੇਖੋ ਜੀ, ਬਾਈ ਰਾਜਵੀਰ ਦੇ ਬਰੀਡਰ ਨਾਲ ਫੋਟੋ ਕਰਵਾ ਰਹੇ ਨੇ ਬਾਈ ਹੋਰੀ। ਬਾਈ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਰਕੇਸ਼ ਪਠਾਨੀਆ, ਗਾਂਵ ਬਲੀਰ ਹੈ, ਤਹਿਸੀਲ ਇੰਦੌਰਾ, ਡਿਸਟ੍ਰਿਕਟ ਕਾਂਗੜਾ, ਹਿਮਾਚਲ ਪ੍ਰਦੇਸ਼।
ਠੀਕ ਹੈ ਜੀ। ਓਕੇ ਜੀ। ਪਹਿਲਾਂ ਕਰ ਰਹੇ ਹੋ ਗੋਟ ਫਾਰਮਿੰਗ ਤੁਸੀਂ?
ਅਸੀਂ ਹੁਣ ਸਟਾਰਟ ਹੀ ਕੀਤਾ ਹਾਲੇ, ਤੇ ਅਸੀਂ ਸੋਚਿਆ ਕਿ ਅਸੀਂ ਪਹਿਲੇ ਥੋੜ੍ਹੀ ਟ੍ਰੇਨਿੰਗ ਕਰ ਲਈਏ ਤਾਂ ਕਿ ਕੋਈ ਬਿਮਾਰੀ ਬਮੂਰੀ ਦੀ ਕੋਈ ਦਿੱਕਤ ਨਾ ਰਹੇ।
ਹਾਂਜੀ ਹਾਂਜੀ।
ਇਸ ਕਾਰਨ ਅਸੀਂ ਟ੍ਰੇਨਿੰਗ ਕਰਨ ਆਏ ਹਾਂ।
ਠੀਕ ਹੈ ਜੀ। ਹਾਂਜੀ
ਸਾਨੂੰ ਬਹੁਤ ਅੱਛਾ ਲੱਗਾ ਕਿ ਅਸੀਂ ਟ੍ਰੇਨਿੰਗ ਕੀਤੀ ਹੈ। ਜਿਹੜਾ ਡਾਕਟਰਾਂ ਨੇ ਸਾਨੂੰ ਬਿਮਾਰੀਆਂ ਦੇ ਬਾਰੇ 'ਚ ਦੱਸਿਆ, ਟੀਕੇ ਦੇ ਬਾਰੇ ਦੱਸਿਆ, ਕਾਫੀ ਕੁਛ ਦੱਸਿਆ ਉਹਨਾਂ ਨੇ, ਅਤੇ ਬਹੁਤ ਅੱਛਾ ਲੱਗਾ ਸਾਨੂੰ ਕਿ ਤੁਸੀਂ
ਹਾਂਜੀ ਹਾਂਜੀ
ਇਹ ਇਹਦਾ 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 ਹੀ ਚੈਂਬਰ ਹੈ, ਇਹਦਾ ਹੀ ਚੈਂਬਰ ਹੈ।
ਸਾਰਿਆਂ ਨੂੰ ਯੁਵਾ ਨੂੰ ਟ੍ਰੇਨਿੰਗ ਕਰਾ ਰਹੇ ਹੋ।
ਹਾਂਜੀ।
ਤੋ ਅਸੀਂ ਜਿੰਨੇ ਵੀ ਚਾਰ ਪੰਜ ਆਏ ਹਾਂ, ਅਸੀਂ ਅਲੱਗ ਅਲੱਗ ਅੱਡ ਅੱਡ ਪੰਚਾਇਤਾਂ ਦੇ ਪ੍ਰਧਾਨ ਹੈ।
ਅੱਛਾ ਜੀ।
ਜਿਹੜਾ ਤੁਸੀਂ ਪੰਜਾਬ ਦੇ ਵਿੱਚ ਸਰਪੰਚ ਕਹਿੰਦੇ ਨਾ, ਅਸੀਂ ਯੁਵਾ ਨੂੰ ਇੱਕ ਨਈ ਦਿਸ਼ਾ ਲੈ ਕੇ ਜਾ ਰਹੇ ਹਾਂ ਕਿ ਯੁਵਾ ਕਹਿੰਦੇ ਕਿ ਬੱਕਰੀ ਪਾਲਣ ਉਹ ਚਰਾ ਕੇ ਨਹੀਂ ਹੋ ਸਕਦਾ।
ਸਰਪੰਚ ਕਹਿੰਦੇ ਹੋ ਜੀ। ਠੀਕ ਹੈ ਜੀ।
ਅਸੀਂ ਫਾਰਮ ਬਣਾ ਕੇ ਯੁਵਾ ਨੂੰ ਅਸੀਂ ਬੱਕਰੀਆਂ ਦਾ ਫਾਰਮ ਬਣਾਉਣਾ ਦੱਸਾਂਗੇ, ਇਸ ਤਰ੍ਹਾਂ
ਹਾਂਜੀ।
ਇੱਕ ਡੈਮੋ।
ਇਸ ਤਰ੍ਹਾਂ ਵੀ ਕੰਮ ਚੱਲ ਸਕਦਾ। ਇੱਕ ਡੈਮੋ ਕੇ ਤੌਰ
ਆਪਣੇ ਤੁਸੀਂ ਉੱਥੇ ਨੌਜਵਾਨਾਂ ਨੂੰ ਐਗਜੈਂਪਲ ਦੇ ਰਹੇ ਹੋ ਵੀ ਗੋਟ ਫਾਰਮਿੰਗ ਕਰਨੀ ਤਾਂ ਘਰੇ ਵੀ ਤੁਸੀਂ ਕਰ ਸਕਦੇ।
ਘਰ ਘਰੇ ਵੀ ਕਰ ਸਕਦੇ ਹੋ।
ਬਾਕੀ ਇਹਦੀਆਂ ਅਸੀਂ ਕਲਾਸਾਂ ਵੀ ਉੱਥੇ ਲਗਵਾਉਣੀਆਂ ਹੈ ਰਾਜਵੀਰ ਭਈਆ ਦੀਆਂ ਨਾ।
ਠੀਕ ਹੈ ਜੀ।
ਸਾਡੀ ਗੱਲ ਹੋਈ ਹੈ, ਅਸੀਂ ਆਪਣੇ ਅ, ਜਿਹੜਾ ਵਿਕਾਸ ਖੰਡ ਅਧਿਕਾਰੀ ਵੀਡੀਓ ਸਾਹਿਬ ਜਿਹੜੇ ਨੇ, ਉਹਨਾਂ ਨਾਲ ਗੱਲ ਕਰਕੇ ਤੇ ਆਪਣੀ ਜੇ ਉੱਥੇ ਜਿੰਨੀਆਂ ਵੀ ਪੰਚਾਇਤਾਂ ਨੇ, ਉੱਥੇ ਜਿਹੜੇ ਬੇਰੁਜ਼ਗਾਰ ਯੁਵਾ ਜਿਹੜੇ ਚਾਹੁੰਦੇ ਨੇ ਕਿ ਇਸ ਪ੍ਰੋਫੈਸ਼ਨ 'ਚ ਆਇਆ ਜਾਏ, ਤਾਂ ਉਹਨਾਂ ਦੇ ਵਾਸਤੇ ਅਸੀਂ ਕੈਂਪ ਦਾ ਜਾਂ ਇੱਕ ਟ੍ਰੇਨਿੰਗ ਸੈਸ਼ਨ ਦਾ ਅਸੀਂ ਪ੍ਰੋਗਰਾਮ ਕਰਾਉਣਾ ਔਰ ਉਹ ਬੜਾ ਜਲਦੀ ਹੋਏਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਓਕੇ। ਠੀਕ ਹੈ। ਬਾਈ ਜੀ, ਇੱਕ ਜਿੱਦਾਂ ਆਪਣੇ ਪੰਜਾਬ 'ਚ ਬੀਟਲ ਨਸਲ ਆ ਹੈ ਨਾ, ਬਹੁਤ ਪਸੰਦ ਕੀਤੀ ਜਾਂਦੀ ਹੈ, ਤੁਹਾਡੇ ਬੀਟਲ ਦੀ ਕੀ ਪੋਜੀਸ਼ਨ ਹੈਗੀ ਆ ਹਿਮਾਚਲ 'ਚ?
ਮੈਂ ਕਹਿੰਦਾ ਕਿ ਸਾਡੇ ਬੀਟਲ ਦੇ ਵਿੱਚ ਉੱਧਰ ਸਾਡੇ ਬੱਕਰੀਆਂ ਹੈ ਨਹੀਂ। ਅਸੀਂ ਵੀ ਪੰਜਾਬ ਦੇ ਅੱਡ ਅੱਡ ਪਿੰਡਾਂ ਤੋਂ ਇਕੱਠੀਆਂ ਕੀਤੀਆਂ ਨਾ, ਮੰਡੀ 'ਚ ਸਾਨੂੰ ਮਹਿੰਗੀ ਮਿਲੇ ਕਰਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਆਪਾਂ ਚਾਹੁੰਦੇ ਹਾਂ ਕਿ ਅਸੀਂ ਪਿੰਡਾਂ ਪੁੰਡਾਂ ਤੋਂ ਜਿੱਥੋਂ ਵੀ ਹੈਗੀ ਹੈ ਵਧੀਆ ਨਸਲ ਬੱਕਰੀਆਂ ਅਸੀਂ ਆਪਣੇ ਹਿਮਾਚਲ 'ਚ ਪਹੁੰਚਾਈਏ। ਔਰ ਸਾਡਾ ਬਹੁਤ ਅੱਛਾ ਕਰੇਜ ਹੈ ਹਿਮਾਚਲ ਦੇ ਵਿੱਚ, ਦੁੱਧ ਦੇ ਲਈ ਵੀ ਬੜਾ
ਹਾਂਜੀ।
ये उधर का ब्रीड भी चेंज हो।
ਵਧੀਆ ਹੈ ਅਤੇ ਇਸ ਤਰ੍ਹਾਂ ਉਹਦੇ ਇਹਦਾ ਕਰੇਜ ਵੀ ਬਹੁਤ ਅੱਛਾ ਹੈ।
ਹਾਂਜੀ। ਤੁਹਾਡੇ ਕਿਸ ਪਰਪਜ਼ ਲਈ ਜ਼ਿਆਦਾ ਗੋਟ ਫਾਰਮਿੰਗ ਕਰ ਰਹੇ ਨੇ ਲੋਕ?
ਲੋਕ ਦੇਖੋ, ਇੱਕ ਤਾਂ ਇਹ ਇੱਕ ਪ੍ਰੋਫੈਸ਼ਨ ਵੀ ਬਣ ਗਿਆ ਕਿ ਇੱਕ ਤਾਂ ਲੋਕਾਂ ਨੂੰ ਬੇਰੁਜ਼ਗਾਰੀ ਬੜੀ ਹੈ ਅਤੇ ਸਾਡੇ ਹਿਮਾਚਲ ਦੇ ਵਿੱਚ ਕਾਫੀ, ਜਿਸ ਤਰ੍ਹਾਂ ਇੱਧਰ ਨੀਰਾ ਨੂਰਾ ਘਾਹ ਮੁੱਲ ਲੈਣਾ ਪੈਂਦਾ, ਸਾਡੇ ਤਾਂ ਕਾਫੀ ਆਪਣੇ ਖੇਤਾਂ ਦੇ ਵਿੱਚ ਚਰਾਂਦ ਵੀ ਕਾਫੀ ਨੇ
ਹਾਂਜੀ।
हमारे
ਚਰਾਂਦ ਹੈਗੀ।
ਅਤੇ
फॉरेस्ट लैंड बहुत है, नाइन्टी परसेंट फॉरेस्ट लैंड है।
ਠੀਕ ਹੈ ਜੀ। ਉੱਥੇ ਕੋਈ ਰੋਕ ਟੋਕ ਨਹੀਂ ਗੀ ਤੁਹਾਨੂੰ?
ਹਾਂ ਨਾ,
होती है, लेकिन उसमें कर कुछ एक एरिया जैसे डीसी लैंड है, उसमें हम कर सकते हैं।
ਠੀਕ ਹੈ ਜੀ।
उसमें दो टाइप की है, कुछ जो डीसी लैंड है उसमें कर सकते हैं।
ਓਕੇ। ਆਪਾਂ ਮਾਰਕੀਟ ਦੀ ਗੱਲ ਕਰੀਏ ਜੀ, ਪੰਜਾਬ 'ਚ ਜਿੱਦਾਂ ਦੇ ਰੇਟ ਹੈਗੇ ਆ, ਤੁਹਾਡੇ ਉੱਥੇ ਕਿਵੇਂ ਹੈਗੇ ਰੇਟ? ਪੰਜਾਬ ਨਾਲੋਂ ਕਿੰਨਾ ਕੁ ਫਰਕ ਹੈ, ਜ਼ਿਆਦਾ ਹੈ ਜਾਂ ਘੱਟ ਹੈ?
ਨਹੀਂ, ਵਧੀਆ ਰੇਟ ਮਿਲੇਗਾ, ਪੰਜਾਬ ਪੰਜਾਬ ਤੋਂ ਆਪ ਰੇਟ ਮਿਲ ਸਕਦਾ ਸਾਨੂੰ।
ਵਧੀਆ ਰੇਟ ਅਪ ਰੇਟ ਮਿਲ ਸਕਦਾ।
ਬਿਲਕੁਲ ਜੀ, ਬਿਲਕੁਲ। ਨਾਲੇ ਸਾਡੇ ਜਿਹੜੇ ਅਸੀਂ ਫਾਰਮਰ ਹੈ, ਸਾਨੂੰ ਇਹਦੀ ਜਿਹੜੀ ਵੇਸਟਿੰਗ ਹੈ ਉਹ ਜ਼ਰੂਰੀ ਹੈ, ਕਿਉਂਕਿ ਅਸੀਂ
ਠੀਕ ਹੈ ਜੀ। ਹਾਂਜੀ।
खाद।
ਔਰਗੈਨਿਕ ਖੇਤੀ ਕ ਕਰਦੇ ਹਾਂ ਨਾ, ਸਾਨੂੰ ਖਾਦ ਜਿਹੜੀ ਦੂਸਰੀ ਅੰਗਰੇਜ਼ੀ ਖਾਦਾਂ ਨੂੰ ਅਸੀਂ ਉਹਨਾਂ ਨੂੰ ਹਟਾ ਰਹੇ ਹਾਂ, ਅਸੀਂ ਜੈਵਿਕ ਖੇਤੀ ਪੂਰੀ ਕੰਮ ਕਰ ਰਹੇ ਹਾਂ ਜ਼ਿਆਦਾ ਕਰਕੇ।
ਹੂੰ। ਓਕੇ। ਹਾਂ, ਔਰਗੈਨਿਕ ਫਾਰਮਿੰਗ ਦੇ ਵਿੱਚ ਗੋਟ ਦਾ ਬਹੁਤ ਵੱਡਾ ਰੋਲ ਆ, ਹੈ ਨਾ?
ਬਹੁਤ ਬਹੁਤ ਵੱਡਾ ਰੋਲ ਹੈ ਇਸ ਕਾਰਨ।
ਬਹੁਤ ਵੱਡਾ ਰੋਲ। ਤੁਹਾਨੂੰ ਸ਼ੌਂਕ ਕਿੱਦਾਂ ਪਿਆ ਇਹ ਗੋਟ ਫਾਰਮਿੰਗ, ਕਿਉਂ ਹੀ ਸੋਚਿਆ ਤੁਸੀਂ ਵੀ ਇਹ ਕਿੱਤਾ ਹੀ ਕਰਨਾ ਆਪਾਂ?
ਦੇਖੋ, ਸਾਡੇ ਪੈਲੀ ਖੁੱਲ੍ਹੀ ਹੈਗੀ ਹੈ ਆਪਣੇ ਕੋਲੋਂ, ਅਸੀਂ ਨਵੀਂ ਪੈਲੀ ਬਣਾਈ ਹੈ, ਸਾਡੇ ਕੋਲੋਂ ਜਿਹੜਾ ਦੇਸੀ ਮੈਲ ਹੈ ਉਹ ਪੂਰਾ ਨਹੀਂ ਹੁੰਦਾ।
ਹਾਂਜੀ। ਹੂੰ।
ਅਸੀਂ ਗੁੱਜਰ ਭਰਾ ਕੋਲੋਂ, ਤਿੰਨ ਚਾਰ ਗੁੱਜਰ ਭਰਾ ਰੱਖੇ ਹੈਗੇ, ਉਹਦੇ ਕੋਲ ਵੀ ਮੈਲ ਲੈਂਦੇ ਹਾਂ। ਅਤੇ ਰੂੜੀ ਜਿਹੜੀ ਆਪਣੀ ਆਪਣੀ ਭਾਸ਼ਾ ਨਾਲ ਹੁੰਦੀ ਨਾ, ਰੂੜੀ ਜਿਹੜੀ ਉਹਦੇ ਕੋਲ ਅਸੀਂ ਇਕੱਠਾ ਕਰਕੇ ਲੈਂਦੇ ਹਾਂ, ਸਾਡੇ ਕੋਲ ਉਹ ਘਾਹ ਪੱਠਾ ਸਾਰਾ ਸਾਡੇ ਕੋਲ ਲੈਂਦੇ ਆ ਅਤੇ ਆਪਾਂ ਉਹ ਵੀ ਪਾ ਕੇ ਸਾਡਾ ਮੈਲ ਪੂਰਾ ਨਹੀਂ ਹੁੰਦਾ।
ਮੈਲ ਕਹਿੰਦੇ ਰੂੜੀ, ਰੂੜੀ ਨੂੰ ਕਹਿੰਦੇ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹੂੰ।
ਅਸੀਂ ਅੰਗਰੇਜ਼ੀ ਖਾਦ ਜਿਹੜੀ ਖਾਦਾਂ ਨਾ ਉਹ ਬੜੀ ਘੱਟ ਘੱਟ ਹੀ ਵਰਤੋਂ ਕਰਦੇ ਹਾਂ। ਇਸ ਕਾਰਨ ਅਸੀਂ ਚਾਹੁੰਦੇ ਹਾਂ ਕਿ ਸਾਡੇ ਅਸੀਂ ਅਲੱਗ ਅਲੱਗ ਜੇ ਫਾਰਮ ਬਣਾ ਰਹੇ ਹਾਂ, ਜਿਸ ਤਰ੍ਹਾਂ ਪੋਲਟਰੀ ਫਾਰਮ ਹੋਇਆ, ਇਹ ਗੋਟ ਫਾਰਮ ਹੋਇਆ, ਫਿਸ਼ਲੀ ਫਾਰਮ ਹੋਇਆ, ਇਹ ਸਾਰੇ ਅਸੀਂ ਐਡ ਕਰ ਰਹੇ ਹਾਂ ਕਿ ਯੁਵਾ ਨੂੰ ਇੱਕ ਇੱਧਰ ਵੀ ਲੈ ਕੇ ਚੱਲੀਏ।
ਹੂੰ। ਜੀ। ਇਹ ਲੋੜ ਆ ਸਮੇਂ ਦੀ, ਹੈ ਨਾ?
ਇਹ ਲੋੜ ਹੈ ਸਮੇਂ ਦੀ।
ਬਾਕੀ ਅੱਜ ਬਾਰੇ ਤੁਹਾਡੇ ਕੀ ਵਿਚਾਰ ਨੇ? ਟ੍ਰੇਨਿੰਗ 'ਤੇ ਆਏ ਹੋ, ਹੈ ਨਾ? ਸੁਬਾਹ ਤੋਂ ਲੈ ਕੇ ਤੁਹਾਡੇ ਸੈਸ਼ਨ ਚੱਲ ਰਹੇ ਆ, ਕਿਵੇਂ ਲੱਗੀ ਟ੍ਰੇਨਿੰਗ, ਵੱਖਰਾ ਕੀ ਲੱਗਿਆ ਤੁਹਾਨੂੰ ਇਹਦੇ 'ਚ?
ਹਾਂਜੀ ਹਾਂਜੀ। ਵੱਖਰਾ ਦੇਖੋ ਜੀ, ਸਾਡੇ ਗੌਰਮੈਂਟ ਇੰਪਲਾਈ ਜਿਹੜੇ ਡਾਕਟਰ ਲੱਗੇ ਨਾ ਸਾਡੇ ਹਿਮਾਚਲ ਦੇ ਵਿੱਚ, ਸਾਡੇ ਹਿਮਾਚਲ ਦੇ ਵਿੱਚ ਨਾ ਬੱਕਰੀ ਦੇ ਬਾਰੇ ਕੋਈ ਜਾਣਕਾਰੀ ਇਤਨੀ ਜ਼ਿਆਦਾ ਖਾਸ ਜਾਣਕਾਰੀ ਨਹੀਂ ਹੈ।
ਹੂੰ। ਹਾਂਜੀ। ਹਾਂਜੀ।
ਨਾ ਹੀ ਸਾਡੇ ਹਿਮਾਚਲ ਦੇ ਵਿੱਚ ਜਿਹੜੀਆਂ ਆਪਣੇ ਪਾਲਮਪੁਰ ਯੂਨੀਵਰਸਿਟੀ ਹੈ ਨਾ, ਉਹਦੇ ਵਿੱਚ ਇਤਨਾ ਕੋਈ ਪ੍ਰਾਵਧਾਨ ਬਣਿਆ।
ਹਾਂਜੀ।
ਅਸੀਂ ਕੋਈ ਪਿਛਲੇ ਦੋ ਸਾਲਾਂ ਤੋਂ ਸਰਚ ਕਰ ਰਹੇ ਸੀ, ਅਸੀਂ ਦਫ਼ਤਰ ਵੀ ਗਏ ਉਹਦੇ, ਉਹਨਾਂ ਨੇ ਸਾਨੂੰ ਵਾਰ ਵਾਰ ਇਹ ਕੀਤਾ ਕਿ ਸਾਡੇ ਕੋਲ ਬਜਟ ਨਹੀਂ ਹੈ, ਨਾ ਕੋਈ ਸਰਕਾਰ ਕੋਲ ਪ੍ਰਾਵਧਾਨ ਹੈ।
ਹਾਂਜੀ। ਹੂੰ।
ਤਾਂ ਅਸੀਂ ਇਹ ਚਾਹੁੰਦੇ ਸੀ ਕਿ ਕਿਤੇ ਨਾ ਕਿਤੇ ਅਸੀਂ ਟ੍ਰੇਨਿੰਗ ਕਰੀਏ, ਯੁਵਾ ਨੂੰ ਵੀ ਅੱਗੇ ਲਿਆਈਏ ਅਤੇ ਖੁਦ ਵੀ ਕਰੀਏ, ਤਾਂ ਕਿ ਆਉਣ ਵਾਲਾ ਟਾਈਮ ਕੋਈ ਸਾਨੂੰ ਕੋਈ ਇਸ ਲਾਈਨ ਦੇ ਵਿੱਚ ਪਰੇਸ਼ਾਨੀ ਨਾ ਹੋਵੇ।
ਹਾਂਜੀ। ਹੂੰ।
ਤਾਂ ਕਰਕੇ ਇਸੇ ਕਾਰਨ ਅਸੀਂ ਯੂਟਿਊਬ ਉੱਪਰ ਦੇਖਿਆ ਸੀ ਰਾਜਵੀਰ ਦਾ ਇਹ ਪ੍ਰੋਗਰਾਮ, ਫਿਰ ਉੱਥੋਂ ਨੰਬਰ ਲਿਆ ਅਤੇ ਸਾਡੇ ਪ੍ਰਧਾਨ ਜੀ ਹੋਰੀ ਵੀ ਬੋਲੇ ਕਰਦੇ ਕਿ ਇੰਟਰਸਟਿਡ ਥੇ, ਤਾਂ ਅਸੀਂ ਇਕੱਠੇ ਨੇ ਚਾਰ ਪੰਜ ਪੰਚਾਇਤਾਂ ਦੇ ਪ੍ਰਧਾਨ ਇਕੱਠੇ ਹੋਏ ਕਿ ਅਸੀਂ ਚਲੋ ਚਲੀਏ, ਅਸੀਂ ਜਾ ਕੇ ਆਉਂਦੇ ਹਾਂ, ਟ੍ਰੇਨਿੰਗ ਲੈ ਕੇ ਆਉਂਦੇ ਹਾਂ ਅਤੇ ਖੁਦ ਵੀ ਕੰਮ ਕਰਨੇ ਹਾਂ ਅਤੇ ਆਹ ਜਿਹੜੇ ਸਾਡੇ ਇਰਦ ਗਿਰਦ ਜਿਹੜੇ ਯੁਵਾ ਬੇਰੁਜ਼ਗਾਰ ਨੇ ਉਹਦੇ ਵਾਸਤੇ ਵੀ ਇੱਕ ਮਿਸਾਲ ਬਣਨੇ ਹਾਂ।
ਠੀਕ ਹੈ ਜੀ। ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਇਸ ਕਾਰਨ ਅਸੀਂ ਟ੍ਰੇਨਿੰਗ ਕਰਨੀ ਕੀਤੀ।
ਹਾਂਜੀ।
ਪ੍ਰਧਾਨ ਜੀ, ਲਾਸਟ ਦੇ ਵਿੱਚ ਇੱਕ ਕੁਐਸਚਨ ਆਪਣਾ ਹਨਾ, ਜਿੱਦਾਂ ਤੁਸੀਂ ਬਲੀਵ ਕਰਕੇ ਆਏ ਹੋ, ਰਾਜਵੀਰ ਤੇ ਬਲੀਵ ਕੀਤਾ ਤੁਸੀਂ ਵੀਡੀਓ ਦੇਖ ਕੇ ਹਨਾ, ਜਿਹੜੇ ਅਦਰ ਸਟੇਟਾਂ ਦੇ ਬੰਦੇ ਉਹਨਾਂ ਨੂੰ ਹੁੰਦਾ ਕਿ ਯਾਰ ਫੀਸ ਭਰਨੀ ਆਪਾਂ, ਕਿੱਦਾਂ ਦੀ ਟ੍ਰੇਨਿੰਗ ਹੋਊਗੀ, ਕਿਵੇਂ ਦਾ ਹੋਊਗਾ ਹਨਾ, ਕਿਤੇ ਨਾ ਕਿਤੇ ਮਨ ਦੇ ਵਿੱਚ ਡਾਊਟ ਹੁੰਦਾ। ਤੁਸੀਂ ਇੱਥੇ ਚੱਲ ਕੇ ਆਏ ਹੋ, ਪਹਿਲਾਂ ਐਡਵਾਂਸ 'ਚ ਫੀਸ ਦਿੱਤੀ ਹੋਊਗੀ, ਤੁਸੀਂ ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ, ਜਾਂ ਜਿਹੜੇ ਅਦਰ ਸਟੇਟਾਂ ਦੇ ਹੋਰ ਲੋਕ ਹੈਗੇ ਨੇ ਆਉਣਾ ਚਾਹੁੰਦੇ ਨੇ ਟ੍ਰੇਨਿੰਗ 'ਤੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹ ਬਲੀਵ ਕਰਕੇ ਇੱਥੇ ਆ ਸਕਦੇ ਨੇ?
बिल्कुल जी, वो आ सकते ना।
ਹਾਂਜੀ।
और एजुकेशन की क्वालिटी है ना, जो यहाँ जो मिली है वो फीस बहुत कम है उसके लिए, बहुत ही इनका जो लेवल है बड़ा हाई है।
ਹਾਂਜੀ, ਠੀਕ ਹੈ ਜੀ।
और इन्होंने जो ट्रेनर बुलाए थे वो मतलब प्रोफेशनल प्रोफेशनली वो इसी में थे, है ना, नंबर वन वो जो आप चला रहे हैं उसी प्रोफे थे।
ਹੂੰ ਹੂੰ ਇੰਡੀਆ ਕੇ ਨੰਬਰ ਵਨ ਕਹਿ सकते हैं। ਹੂੰ
दूसरा, उन्होंने बड़ी गहराई से हर बीमारी के लिए कौन सा मतलब उसको हमने कैसे संभालना है वो सारा वो दे रहे थे।
ਹਾਂਜੀ
इतना मतलब गहराई से कोई नहीं बताता है।
ਜੀ।
दूसरा, हमारी इस समय वहाँ कांग्रेस गवर्नमेंट है, माननीय हमारे ठाकुर सुखविंदर सिंह सुक्खू जी एग्रीकल्चर को लेकर बहुत ज़्यादा उत्साहित भी हैं और युवाओं को वो प्रेरित भी कर रहे हैं। मुझे खुद उन्होंने क्लस्टर दिया है, हमारे जो विधायक हैं वहाँ के, उन्होंने हमें क्लस्टर दिया है जिसमें हॉर्टिकल्चर के अंदर ग्यारह सौ पौधा ग्यारह सौ ग्यारह पौधे लगे हैं, उसकी फेंसिंग, सोलर फेंसिंग या जो भी उसकी जो करके दिया है।
ਠੀਕ ਹੈ ਜੀ। ਹਾਂਜੀ ਜੀ।
तो उसी के साथ ही हमारी ये स्कीमें हैं सरकार की, तो इसको हम प्रमोट करने के लिए ही करने आए कि एक डेमो टाइप हम देंगे अपने युवा को कि आप इसमें आइए, इसमें भी आप अपना फ्यूचर ढूंढ सकते हैं।
ਹੂੰ ਹਾਂਜੀ। ਹੂੰ
हमारे बच्चे विदेशों में जाके क्या कर रहे हैं, यहाँ पर जाके तो वही कर रहे हैं, तो क्यों ना हम अपने देश में करें, हमारा जो जीडीपी स्ट्रांग होगा, हम लोग मजबूत होंगे।
ਠੀਕ ਹੈ ਜੀ। ਹਾਂਜੀ। ਲੇਬਰ ਕਰ ਰਹੇ ਹਾਂ। ਹੂੰ ਹਾਂਜੀ।
जी, thank you, धन्यवाद।
thank you ਭਾਈ, ਬਹੁਤ ਬਹੁਤ Thank you ਆਪਕਾ।
Thank you.